ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇਹ ਵੀਡੀਓ ਜਿਹੜੀ ਇਨਫੋਰਮੇਸ਼ਨ ਦੇ ਵਾਸਤੇ ਹੈ। ਹਥਿਆਰ ਰੱਖਣ ਦੇ ਸ਼ੌਕੀਨ ਇਹ ਚੀਜ਼ਾਂ ਜ਼ਰੂਰੀ ਨੋਟ ਕਰਨ ਕਿ ਬਰਸਾਤਾਂ ਦਾ ਸਮਾਂ ਹੈ ਤੇ ਖਾਸ ਕਰਕੇ ਜਿਨ੍ਹਾਂ ਕੋਲ ਪਿਸਟਲ ਹੈ, ਪਿਸਟਲ ਦੇ ਮੈਗਜ਼ੀਨ ਦੇ ਵਿੱਚ ਜਿਹੜਾ ਬਰਸਾਤਾਂ ਦੇ ਸਮੇਂ 'ਚ ਜੰਗਾਲ ਪੈ ਕੇ ਮੈਗਜ਼ੀਨ ਜਾਮ ਹੋ ਜਾਂਦੇ ਨੇ। ਸੋ ਹਮੇਸ਼ਾ ਬਰਸਾਤਾਂ ਦੇ ਸਮੇਂ 'ਚ, ਆਹ ਦੇਖੋ, ਹੁਣ ਮੈਂ ਉੱਤੋਂ ਰਾਉਂਡ ਕੱਢਤਾ ਪਰ ਥੱਲੜਾ ਉੱਥੇ ਹੀ ਅੜਿਆ ਹੋਇਆ ਹੈ। ਸੋ ਇਹ ਜਿਹੜੀ ਵਿੱਚ ਜੰਗ ਹੈ, ਇਹਦੇ ਜੰਗਾਲ ਆ, ਤੁਹਾਨੂੰ ਦਿਸ ਰਿਹਾ ਹੋਊਗਾ, ਉਹਦੇ ਕਰਕੇ ਇਹ ਮੈਗਜ਼ੀਨ ਜਿਹੜਾ ਹੈ ਜਾਮ ਚੱਲ ਰਿਹਾ। ਸੋ ਹਮੇਸ਼ਾ ਹੀ ਹਥਿਆਰ ਲੈ ਕੇ ਉਹਨੂੰ ਅਲਮਾਰੀਆਂ 'ਚ ਨਾ ਰੱਖੋ, ਤੁਹਾਡੀ ਸਿਕਿਉਰਿਟੀ ਵਾਸਤੇ ਹੈ। ਇਹ ਨਾ ਹੋਵੇ ਕਿ ਸਿਕਿਉਰਿਟੀ ਵਾਸਤੇ ਜਦੋਂ ਕਿਤੇ ਤੁਹਾਨੂੰ ਵਰਤਣਾ ਪਿਆ ਉਹ ਚੱਲੇ ਹੀ ਨਾ। ਹਾਂਜੀ, ਸੋ ਖਾਸ ਕਰਕੇ ਇਹਨਾਂ ਦਿਨਾਂ 'ਚ, ਬਰਸਾਤਾਂ ਦੇ ਸਮੇਂ 'ਚ ਜਿਹੜਾ ਹੈ, ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਪਿਸਟਲ ਤੁਹਾਡਾ ਜਿਹੜਾ ਹੈ ਜਾਂ ਰਿਵਾਲਵਰ ਜੋ ਵੀ ਤੁਹਾਡੇ ਕੋਲ ਹੈ, ਉਹ ਪ੍ਰੋਪਰਲੀ ਲੁਬਰੀਕੇਟਿਡ ਹੋਵੇ, ਉਹ ਪ੍ਰੋਪਰਲੀ ਵਰਕ ਕਰਦਾ ਹੋਵੇ, ਉਹਨੂੰ ਹਮੇਸ਼ਾ ਚੈੱਕ ਕਰਦੇ ਰਹੋ। ਜਿਹੜਾ ਤੁਹਾਡਾ ਪਿਸਟਲਸ ਵਾਲਿਆਂ ਵਾਸਤੇ ਖਾਸ ਕਰਕੇ ਮੈਗਜ਼ੀਨ ਦਾ ਧਿਆਨ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਲਾਈਡ ਜਿਹੜੀ ਆ, ਮੋਸਟਲੀ ਹਥਿਆਰ ਤਾਂ ਆਪਾਂ ਲੁਬਰੀਕੇਟ ਰੱਖਦੇ ਹੀ ਹਾਂ, ਜੇ ਜਮ੍ਹਾਂ ਕਰਵਾਇਆ ਉਹਨਾਂ ਵੀ ਤੁਹਾਨੂੰ ਤੇਲ ਦੇ ਕੇ ਹੀ ਦੇਣਾ, ਪਰ ਮੈਗਜ਼ੀਨ ਦਾ ਧਿਆਨ ਬਹੁਤ ਜਣੇ ਘੱਟ ਰੱਖਦੇ ਆ। ਸੋ ਮੇਨ ਧਿਆਨ ਪਿਸਟਲ ਵਾਲਿਆਂ ਦਾ ਜਿਹੜਾ ਉਹ ਮੈਗਜ਼ੀਨ ਤੇ ਚਾਹੀਦਾ ਕਿ ਮੈਗਜ਼ੀਨ ਦਾ ਜਿਹੜਾ ਸਪਰਿੰਗ ਹੈ, ਕੀ ਉਹਦੀ ਤੜ ਪੂਰੀ ਹੈ, ਕੀ ਮੈਗਜ਼ੀਨ ਜਿਹੜਾ ਹੈ ਉਹਦੇ 'ਚ ਜੰਗਾਲ ਤਾਂ ਨਹੀਂ ਲੱਗਾ ਹੋਇਆ। ਆ ਇੱਦਾਂ ਆਪਾਂ ਨੂੰ ਦਿਖਦੀਆਂ ਨੇ ਇਹ ਚੀਜ਼ਾਂ। ਹਮੇਸ਼ਾ ਹੀ ਹਮੇਸ਼ਾ ਸਭ ਤੋਂ ਵੱਧ ਧਿਆਨ ਜਿਹੜਾ ਮੈਗਜ਼ੀਨ ਦਾ ਰੱਖਣਾ। ਧਿਆਨ ਰੱਖਣ ਦਾ ਜਿਹੜਾ ਉਹ ਆ ਬੜੀ ਸਸਤੀ ਜੀ ਡਬਲਿਊ ਡੀ ਫੋਰਟੀ ਆਮ ਮਸ਼ਹੂਰ ਹੈ, ਇਹ ਬਹੁਤ ਮਹਿੰਗੀ ਨਹੀਂ, ਬੜੀ ਸਸਤੀ ਜੀ ਆਉਂਦੀ ਹੈ, ਸੌ ਇੱਕ ਸੌ ਪੈਂਤੀਆਂ ਦੀ ਹੈ, ਅਤੇ ਇਹ ਹਮੇਸ਼ਾ ਹੀ ਆਪਣੇ ਕੋਲ ਰੱਖਣੀ ਆ। ਹੁਣ ਮੇਰੀ ਜਿਵੇਂ ਅਸੀਂ ਆ ਟੂ ਟੂ ਦਾ ਪਿਸਟਲ ਹੈ ਜਾਂ ਆਪਣੀ ਰਾਈਫਲ ਨਾਲ ਫਾਇਰ ਕਰਦੇ ਰਹਿੰਦੇ ਹਾਂ ਅਤੇ ਉਹ ਸਾਡੀ ਪ੍ਰੈਕਟਿਸ ਚੱਲਦੀ ਰਹਿੰਦੀ ਹੈ, ਪਰ ਹਮੇਸ਼ਾ ਹੀ ਇਹ ਮੈਂ ਕੋਲ ਰੱਖਦਾ ਅਤੇ ਹਮੇਸ਼ਾ ਹੀ ਲੁਬਰੀਕੇਟਡ ਆ। ਤੁਸੀਂ ਇਹ ਦੇਖੋ, ਇਹਦੇ ਤੁਹਾਨੂੰ ਤੇਲ ਦਿਸ ਰਿਹਾ ਵਿੱਚ। ਲੁਬਰੀਕੇਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਦਿਨਾਂ 'ਚ ਜਦੋਂ ਬਰਸਾਤ ਦੇ ਦਿਨ ਹੁੰਦੇ ਆ, ਜੰਗਾਲ ਆਉਂਦਾ ਹੀ ਆਉਂਦਾ ਵਿੱਚ। ਸੋ ਧਿਆਨ ਰੱਖਣਾ ਇਹਨਾਂ ਗੱਲਾਂ ਦਾ। ਤੁਸੀਂ ਦੇਖੋ ਕਿ ਆਹ ਮਾਰਨ ਤੋਂ ਬਾਅਦ ਆ ਇੰਨਾ ਜ਼ੰਗ ਤੇ ਆ ਹੋਰ ਚੀਜ਼ਾਂ ਆ ਮੈਗਜ਼ੀਨ ਦੇ ਵਿੱਚੋਂ ਹੀ ਨਿਕਲੀਆਂ ਨੇ, ਅਜੇ ਹੋਰ ਬਹੁਤ ਹੈ। ਸੋ ਇਹ ਚੀਜ਼ਾਂ ਧਿਆਨ ਰੱਖਿਆ ਕਰੋ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਧੰਨਵਾਦ।